ਗੱਲਬਾਤ ਦੌਰਾਨ ਜਲੰਧਰ ਸਪੋਰਟਸ ਇੰਡਸਟਰੀ ਪ੍ਰਦਾਨ ਰਜਿੰਦਰ ਤੀਰ ਨੇ ਦੱਸਿਆ ਕਿ ਇਸ ਵਾਰ ਦੇ ਬਜਟ ਤੋਂ ਉਹਨਾਂ ਨੂੰ ਕਾਫੀ ਉਮੀਦ ਸੀ ਕਿਉਂਕਿ ਜੇਕਰ ਇਸ ਵਾਰ ਵੀ ਉਹਨਾਂ ਨੂੰ ਕੁਝ ਵੀ ਨਾ ਦਿੱਤਾ ਜਾ ਰਿਹਾ ਹੋਵੇ ਤਾਂ ਪੰਜਾਬ ਦੀ ਸਪੋਰਟਸ ਇੰਡਸਟਰੀ ਨੂੰ ਸਰਵਾਈਵ ਕਰਨਾ ਕਾਫੀ ਮੁਸ਼ਕਲ ਹੋ ਜਾਵੇਗਾ ਉਹਨਾਂ ਨੇ ਕਿਹਾ ਕਿ ਵਿੱਤ ਮੰਤਰੀ ਨੇ ਸੋਨਾ ਚਾਂਦੀ ਤਾਂ ਸਸਤਾ ਕਰਤਾ ਪਰ ਉਹਨਾਂ ਨੇ ਦੂਸਰੇ ਇੰਡਸਟਰੀ ਜਾਂ ਫਿਰ ਪੰਜਾਬ ਲਈ ਕੁਝ ਨਹੀਂ ਸੋਚਿਆ ਉਥੇ ਹੀ ਉਹਨੇ ਕਿਹਾ ਕਿ ਇਸ ਵਾਰ ਦੇ ਬਜਟ ਚ ਸਪੋਰਟਸ ਇੰਡਸਟਰੀ ਨੂੰ ਕੁਝ ਨਾ ਮਿਲਣ ਦੇ ਨਾਲ ਸਪੋਰਟਸ ਇੰਡਸਟਰੀ ਨੂੰ ਕਾਫੀ ਨੁਕਸਾਨ ਉਠਾਉਣਾ ਪਵੇਗਾ। ਜੀ ਤੁਹਾਡਾ ਰਮੇਸ਼ ਅਨੰਦ ਅਨੰਦ ਜੀ ਅੱਜ ਬਜਟ ਆਇਆ ਕੇਂਦਰ ਸਰਕਾਰ ਦਾ ਕਿੱਦਾਂ ਲੱਗਿਆ ਸਰ ਕੋਈ ਸਪੋਰਟ ਨਹੀਂ ਇੰਡਸਟਰੀ ਨੂੰ ਕਿਸੇ ਵੱਲ ਕੋਈ ਸਪੋਰਟ ਨਹੀਂ ਨਾ ਕੇ ਸਰਕਾਰ ਵੱਲੋਂ ਨਾ ਕਿਸੇ ਵੱਲ ਦੂਜੇ ਤੁਸੀਂ ਯੂਰਨ ਜਾਓ ਜਿਵੇਂ ਚైనా ਹੈ ਦੂਸਰੇ ਉਹ ਵਪਾਰੀਆਂ ਨਾ ਗਵਰਨਮੈਂਟ ਪੂਰੀ ਤਰ੍ਹਾਂ ਸਪੋਰਟ ਕਰਦੀ ਹੈ ਇਥੇ ਕਿਹ ਸਰਕਾਰ ਦੀ ਨਾ ਪੰਜਾਬ ਸਰਕਾਰ ਦੀ ਨਾ ਸੈਂਟਰ ਸਰਕਾਰ ਦੀ ਕੋਈ ਸਪੋਰਟ ਹੀ ਨਹੀਂ ਕਿਸੇ ਨਾ ਇਹਨਾਂ ਕੋਲ ਕੋਈ ਪਲਾਨ ਹੈ ਕੋਈ ਨਾ ਕੋਚੇ ਇਹਨਾਂ ਕੋਲ ਅਗਰ ਵੱਡੇ ਵੱਡੇ ਸਰਕਾਰਾਂ ਆ ਕੇ ਮੰਤਰੀ ਆ ਕੇ ਤੁਹਾਡੇ ਨਾਲ ਮਿਲਦੀਆਂ ਜੁੜਦੀਆਂ ਜਿਵੇਂ ਇਹ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਲੈ ਜਾਂਦੇ ਨੇ ਵਾਅਦੇ ਦੇ ਜਾਂਦੇ ਨੇ ਕਿਉਂ ਲੱਗਦਾ ਬਜਟ ਦੇ ਵਿੱਚ ਸਮਾਂ ਮਾਰੀ ਦੁੱਗੀਆ ਵਾਦੇ ਸਿਰਫ ਜਿੰਨੀ ਦੇਰ ਮੀਟਿੰਗ ਚੱਲਦੀ ਹੈ ਨਾ ਉਨੀ ਦੇਰ ਹੀ ਵਾਦੇ ਰਹਿੰਦੇ ਨੇ ਅੱਧੇ ਘੰਟੇ 'ਚ ਚਾਹ ਪੀਤੀ ਖਾਦਾ ਪੀਤਾ ਲੋਕਾਂ ਨਾਲ ਵਾਅਦਾ ਕਰਕੇ ਜਦੋਂ ਬਾਹਰ ਨਿਕਲ ਗਏ ਉਹ ਵਾਅਦੇ ਖਤਮ ਹੋ ਜਾਂਦੇ ਨਹੀਂ ਲੱਗਦਾ ਪੰਜਾਬ ਨਾਲ ਵਿਤਰਾ ਕੀਤਾ ਹੈ ਵਿਤਰਾ ਤਾਂ ਪੂਰੀ ਤਰ੍ਹਾਂ ਕੀਤਾ ਗਿਆ ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ ਹੈ ਬਿਲਕੁਲ ਜ਼ੀਰੋ ਬਜਟ ਹੈ ਇਸ ਹਿਸਾਬ ਨਾਲ ਤਾਂ ਬਿਲਕੁਲ ਫੇਲ ਹੋ ਗਿਆ ਮੇਰਾ ਨਾਮ ਸੰਜੀਤ ਮਹਿੰਦੀ ਰਤਾਜੀ ਮੈਂ ਸਪੋਰਟ ਸੰਸਦ ਸੀ ਨੂੰ ਬਿਲੋਂਗ ਕਰਦਾ ਇਹ ਬਜਟ ਦੇਖਿਆ ਹੈਗਾ ਕਿ ਲੈਣਾ ਬੜੀਆਂ ਆਸਾਸੀ ਬਜਟ ਦੇ ਵਿੱਚ ਵੱਡੇ ਦਰਤੀਆਂ ਨੂੰ ਤੋਹਫਾ ਦਿੱਤਾ ਜਾਵੇ ਕਿ ਲੱਗਦਾ ਸੋ ਦੇਖੋ ਜੀ ਵਪਾਰੀ ਜਿਹੜਾ ਕਮਾਉ ਪੁੱਤ ਦਾ ਸਰਕਾਰ ਦਾ ਉਹਦੇ ਲਈ ਧਿਆਨ ਨਹੀਂ ਹੈਗਾ ਸਰਕਾਰ ਦਾ ਬਾਕੀ ਜੋ ਹੈਗਾ ਫ੍ਰੀ ਵੰਡਣ ਚ ਉਹਨਾਂ ਦਾ ਧਿਆਨ ਹੈ ਜੀ ਫ੍ਰੀ ਵੰਡ ਕੇ ਵੋਟਾਂ ਕਟਾਈਆਂ ਕਰੀਏ ਬਸ ਜਿੱਥੋਂ ਉਹਨਾਂ ਨੂੰ ਵੋਟਸ ਜ਼ਿਆਦਾ ਮਿਲਣੀਆਂ ਉਧਰ ਹੀ ਉਹ ਫ੍ਰੀ ਵੰਡੀਆਂ ਦਿੰਦੇ ਨੇ ਬਿਜਲੀ ਫ੍ਰੀ ਦੇ ਦਿਓ ਇਹ ਫ੍ਰੀ ਦੇ ਦਿਓ ਉਹ ਫ੍ਰੀ ਦੇ ਦਿਓ ਫ੍ਰੀ ਦੇਈਓ ਸਾਡੇ ਕੋਲ ਟੈਕਸ ਇਕੱਠਾ ਕਰੀ ਜਿਓ ਸਾਨੂੰ ਹੋਰ ਨਜੋੜੀ ਜੋ ਸਾਨੂੰ ਕੋਈ ਰਿਬੇਟ ਨਹੀਂ ਕੋਈ ਆਣਾ ਨੇ ਕੋਈ ਰਿਬੇਟ ਨਹੀਂ ਦਿੱਤੀ ਕੋ ਕੁਛ ਨਹੀਂ ਦਿੱਤਾ ਕੋ ਇਨਕਮ ਟੈਕਸ ਕੋ ਕੋ ਡੀਐਸਟੀ ਕੋਦੇ ਵੀ ਰਿਬੇਟ ਨਹੀਂ ਦਿੱਤਾ ਬਾਕੀ ਜੋ ਬਜਟ ਇਹਨਾਂ ਨੇ ਪੇਸ਼ ਕੀਤਾ ਪਿਛਲੇ ਸਾਲ ਵਾਲਾ ਤੇ ਇਸ ਸਾਲ ਵਾਲਾ ਹੁਣ ਨਾਲ ਲਗਭਗ ਸੇਮ ਹੀ ਹੈ ਕੋਈ ਇਹ ਕੋ ਬਹੁਤ ਜ਼ਿਆਦਾ ਅੰਤਰ ਨਹੀਂ ਆਇਆ ਲਗ ਬੜੀਆਂ ਆਸਾਂ ਲਾਈਆਂ ਸੀ ਬਜਟ ਦੇ ਵਿੱਚ ਇੰਡਸਟਰੀ ਨੂੰ ਵੱਡੇ ਤੋਹਫੇ ਜਿਹੜੇ ਆ ਦੇਖ ਕੇ ਜਾਣਗੇ ਇਲੈਕਸ਼ਨਾਂ 'ਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਇੰਡਸਟਰੀ ਨਾਲ ਕੀ ਲੱਗਦਾ ਆ ਆਵਾਦੇ ਸਿਰਫ ਗੱਲਾਂ ਨਾਲ ਦੇ ਦਿੱਤੀ ਆ ਵਾਅਦੇ ਹੋਤੇ ਹੀ ਤੋੜਨੇ ਲਈ ਹੈ ਆਸੇ ਉਹ ਹਮੇ ਉਮੀਦਾਂ ਦਿਵਾ ਦਿੰਦੇ ਆ ਲੇਕਿਨ ਕਰਤੇ ਨਹੀਂ ਆ ਪੂਰੀ ਐਸਾ ਲੱਗਦਾ ਸੀ ਕਿ ਸਰਕਾਰ ਜ਼ਰੂਰ ਇੰਡਸਟਰੀ ਨੂੰ ਕੁਝ ਨਾ ਕੁਝ ਰਾਹਤ ਆ ਦੇਊਗੀ ਪਰ ਜਦੋਂ ਬਜਟ ਦੇਖਣ ਦੇ ਨੁਸਾਰ ਬਜਟ ਤੋਂ ਨਜ਼ਰ ਆ ਰਿਹਾ ਹੈ ਇਕਦਾ ਵੀ ਸਾਰੀ ਇੰਡਸਟਰੀ ਵਾਸਤੇ ਭਾਈਆਂ ਜੀ ਖੁਸ਼ ਐਸਾ ਨਹੀਂ ਰੱਖਿਆ ਗਿਆ ਇੱਕ 10 ਨਵੇਂ ਇੰਡਸਟਰੀਅਲ ਹੱਬ ਜਿਹੜੇ ਪ੍ਰਸਤਾਵ ਰੱਖਿਆ ਗਿਆ ਅਸੀਂ ਚਾਹੁੰਦੇ ਹਾਂ ਕਿ ਉਹਦੇ ਜੋ ਇੱਕ ਇੰਡਸਟਰੀਅਲ ਅੱਪ ਜਿਹੜਾ ਜਲੰਧਰ ਨੂੰ ਜਰੂਰ ਦਿੱਤਾ ਜਾਵੇ ਕਿਉਂਕਿ ਇਹ ਵਿਸਤਾਰ ਨਾਲ ਜਾਣਕਾਰੀ ਤਾਂ ਨਹੀਂ ਆਈ ਬਜਟ ਦੇ ਵਿੱਚ ਪਰ ਜਿਹੜੀ ਘੋਸ਼ਣਾ ਹੋਈ ਹੈ ਕਿ 10 ਇੰਡਸਟਰੀਅਲ ਨਵੇਂ ਹੱਬ ਬਣਾਏ ਜਾਣਗੇ ਸਾਡੀ ਮੰਗ ਹੈ ਕਿ ਜਲੰਧਰ ਨੂੰ ਦਿੱਤਾ ਜਾਵੇ ਉਹਦੇ ਚੋਂ ਉਹ ਦੂਸਰਾ ਜਿਹੜਾ ਇਨਕਮ ਟੈਕਸ ਦੇ ਬਾਰੇ ਵਿੱਤ ਮੰਤਰੀ ਨੇ घोषणा ਕੀਤੀ ਆ ਬਜਟ ਦੇ ਵਿੱਚ ਕਿ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਇਹਦੀ ਸਮੀਖਿਆ ਕਰਾਂਗੇ ਇਹ ਬਹੁਤ ਜ਼ਰੂਰੀ ਹੈ ਇਨਕਮ ਟੈਕਸ ਕਾਨੂੰਨ ਦੀ ਸਮੀਖਿਆ ਹੋਣੀ ਔਰ ਉਹਦੇ ਚ ਰਾਹਤ ਮਿਲਣੀ ਅੱਜ ਦੇ ਦੌਰ ਚ ਬਹੁਤ ਜ਼ਰੂਰੀ ਹੈ ਸਾਡੀ ਮੰਗ ਹੈ ਕਿ ਇਹ ਤੇ ਵੀ غور ਕੀਤਾ ਜਾਵੇ ਕਿ ਇਸ ਵਾਰ ਕਿਹੜੇ ਟੈਕਸ ਉਤੇ ਲੱਗਿਆ ਛੂਟ ਮਿਲੀ ਹੈ ਬਜਟ ਦੇ ਵਿੱਚ ਦੇਖੋ ਇਸ ਤਰ੍ਹਾਂ ਫਿਰ ਨਾਲ ਦੋ ਰਜਿਮ ਚੱਲਦੇ ਆ ਔਰ অপਸ਼ਨ ਹੈਗੀ ਹੈ ਕਿ ਤੁਸੀਂ ਕਿਸੇ ਵੀ ਰਜਿਮ ਦੇ ਡੈਕਸ ਜਮਾ ਕਰਾ ਸਕਦੇ ਹੋ ਉਹਦੇ ਜੇ ਨਵਾਂ ਰਜਿਮ ਜਿਹੜਾ ਉਹਦੇ ਸਿਰਫ 2.5 ਲੱਖ ਤੋਂ ਦੇਣੀ ਆ ਕਿਹਾ ਗਿਆ ਬਹੁਤ ਵੱਡੀ ਰਾਹਤ ਤਾਂ ਨਹੀਂ ਆ ਪਰ ਛੋਟੇ ਲੋਕਾਂ ਲਈ ਮੈਂ ਸਮਝਦਾ ਜੋ ਤੁਸੀਂ ਸੋਚਿਆ ਸੀ ਕਿ ਉਹ ਬਜਟ ਦੇ ਵਿੱਚ ਆਇਆ ਦੇਖੋ ਇੰਡਸਟਰੀ ਦੀ ਸੋਚ ਤਾਂ ਬਹੁਤ ਹੈ ਇੰਡਸਟਰੀ ਨੂੰ ਲੋੜ ਦੇ ਬਹੁਤ ਹੈ ਔਰ ਮੈਂ ਸਮਝਦਾ ਇਹ ਦੋਨਾਂ ਸਰਕਾਰوں ਦੇ પ્રયાસ ਨਾ ਹੋ ਸਕਦੇ ਜਦ ਤਾਈਂ ਪੰਜਾਬ ਦੀ ਸਰਕਾਰ ਪੰਜਾਬ ਦੀ ਇੰਡਸਟਰੀ ਦੇ ਮੁੱਦੇ ਸੈਂਟਰ ਦੇ ਅੱਗੇ ਨਹੀਂ ਰੱਖਦੀ ਤਾਂ ਇਹ ਉਹ ਹਾਲਾ ਹੋਣ ਵਾਲਾ ਨਹੀਂ ਹੈ ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਦੋਨਾਂ ਸਰਕਾਰਾਂ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ ਔਰ ਅੱਜ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਬਾਰਡਰ ਸਟੇਟ ਹੈ ਦੂਜਿਆਂ ਨੇ ਬਹੁਤ ਤਰਾਸਤੀਆਂ ਜਿੱਨੀਆਂ ਤੀਜਾ ਜੀਐਸਟੀ ਤੋਂ ਬਾਅਦ ਛੋਟੀ ਇੰਡਸਟਰੀ ਜਿਹੜੀ ਹੈ ਉਹ ਬੰਦੀ ਦੀ ਗੰਗਾਰ ਤੇ ਹੈਗੀ ਹੈ ਇੱਥੇ ਪੰਜਾਬ ਦੀ ਲੋੜ ਹੈ ਪਰ ਮੈਂ ਸਮਝਦਾ ਦੋਨਾਂ ਸਰਕਾਰਾਂ ਦੀ ਜੁਆਇੰਟ ਜਿਹੜੀ ਕਮੇਟੀ ਹੈ ਇੱਕ ਮਾਤਰਾ ਤੱਕ ਨਾ ਬੋਲ ਸਕਦਾ ਜੀ ਸਰ ਦੇਖਿਆ ਜਾਂਦਾ ਕਿਦੋਂ ਇਲੈਕਸ਼ਨ ਆਉਂਦੇ ਨੇ ਭਾਵੇਂ ਕੋਈ ਵੀ ਸਰਕਾਰ ਹੋਵੇ ਹਰ ਇੰਡਸਟਰੀ ਵੱਲ ਇਹਨਾਂ ਮੀਟਿੰਗ ਕੀਤੀ ਜਾਂਦੀਆਂ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਵਾਅਦੇ ਤੇ ਜ਼ਰੂਰ ਕਰ ਜਾਂਦੇ ਨੇ ਕਿਦਾਂ ਕਦੋਂ ਬਜਟ ਆਉਂਦਾ ਹੈ ਬਜਟ ਦੇ ਵਿੱਚ ਫਿਰ ਵਾਅਦੇ ਉੱਦਾਂ ਦੇ ਉੱਦਾਂ ਹੀ ਰਹਿ ਜਾਂਦੇ ਨੇ ਦੇਖੋ ਐਸ ਤਰ੍ਹਾਂ ਹੈ ਜਿਹੜਾ ਯੂਨੀਅਨ ਬਜਟ ਹੈ ਉਹ ਜਿਹੜਾ ਸਟੇਟ ਦਾ ਬਜਟ ਹੈ ਦੋਨਾਂ ਦੇ ਅੰਤਰ ਹੈਗਾ ਪਰ ਜਿਹੜਾ ਯੂਨੀਅਨ ਬਜਟ ਹੈ ਉਹਦੇ ਤੇ ਉਹਦੇ ਤੇ ਇੰਡਸਟਰੀਆਂ ਮੀਤਾ ਬਹੁਤ ਜ਼ਿਆਦਾ ਹੁੰਦੀਆਂ ਜੀ ਕਿਉਂਕਿ ਉਹ ਸਾਰੇ ਦੇਸ਼ ਨੂੰ ਸਮੁਖ ਰੱਖ ਕੇ ਬਣਾ ਜਾਂਦਾ ਔਰ ਸਾਰੀ ਇੰਟਰਨੈਸ਼ਨਲ ਪਾਲਿਸੀ ਦੇ ਅਨੁਸਾਰ ਬਣਾ ਜਾਂਦਾ ਸਾਡੀ ਤਾਂ ਇੱਕ ਬਹੁਤ ਸਵਾਲ ਸਿਰ ਇੰਡਸਟਰੀ ਹੈ ਸਾਨੂੰ ਰਾਹਤ ਦੀ ਲੋੜ ਆ ਰਾਹਤ ਦੀ ਦਰਕਾਰ ਹੈ ਪਰ ਅੱਜ ਦੇ ਬਜਟ ਜਿਹਾ ਸਪੋਰਟਸ ਇੰਡਸਟਰੀ ਤੇ ਕਿਨੈਕਟ ਕਰਕੇ ਪਾਵੇਗਾ ਇਹ ਦੇਖੋ ਉਸ ਜੇ ਸਾਨੂੰ ਮਿਲਿਆ ਨਹੀਂ ਤੇ ਸਾਡੇ ਤੋਂ ਲਿਆ ਵੀ ਕੁਝ ਨਹੀਂ ਸਰਕਾਰ ਨੇ ਔਰ ਸਾਨੂੰ ਲੋੜ ਆ ਸਾਨੂੰ ਸਰਕਾਰ ਤੋਂ ਰਾਹਤ ਦੀ ਲੋੜ ਆ ਅਸੀਂ ਕਹਿੰਦੇ ਆ ਕਿ ਸਰਕਾਰ ਇੱਥੇ ਵਿਚਾਰ ਕਰੇ ਸਾਡੀਆਂ ਸਮੱਸਿਆਵਾਂ ਤੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਔਰ ਫੇਰ ਮੈਂ ਦੁਹਰਾ ਕੇ ਕਹਿ ਰਿਹਾ ਕਿ ਜਦ ਤਾਈਂ ਸੂਬੇ ਦੀ ਸਰਕਾਰ ਕੋਸ਼ਿਸ਼ ਨਹੀਂ ਕਰਦੀ ਸੂਬੇ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਲਈ ਤਾਂ ਹੀ ਪੰਜਾਬ ਦੀ ਇੰਡਸਟਰੀ ਦਾ ਸਰਵਾਈਵਲ ਹੈ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਦੋ ਤਿੰਨ ਮੁੱਖ ਇੰਡਸਟਰੀਆਂ ਹੈਗੀਆਂ ਉਹਦੇ ਦੀ سپورਟਸ ਇੰਡਸਟਰੀ ਵੀ ਆ ਔਰ ਲਗਭਗ ਲੱਖ ਲੋਕਾਂ ਨੂੰ ਰੈਕਟ ਇਨਡਾਇਰੈਕਟ ਰੋਜ਼ਗਾਰ ਦੇਣ ਵਾਲੀ ਇੰਡਸਟਰੀ ਆ ਔਰ ਖਾਸ ਕਰ ਸਮਾਜ ਦੇ ਵੀਕਰ ਸੈਕਟਰ ਵੀਕਰ ਸੈਕਟਰ ਜਿਹੜਾ ਸੁਸਾਇਟੀ ਦਾ ਉਹਨੂੰ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਇੰਡਸਟਰੀ ਹੈ ਔਰ ਘਰ ਘਰ ਖਾਸ ਕਰ ਮੈਲਾਵਾ ਘਰ ਘਰ ਜਿਆ ਕੇ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਸੁੰਦੇ ਦੀ ਇੱਕ ਮੰਤਰੀ ਇੰਡਸਟਰੀ ਹੈ ਉਹ ਸਰਕਾਰ ਨੂੰ ਵੀ ਇਸ ਦੇ ਬਾਰੇ ਸੋਚਣਾ ਚਾਹੀਦਾ ਔਰ ਕੇਂਦਰ ਸਰਕਾਰ ਤੋਂ ਸਾਡੀ ਅੱਜ ਦੇ ਇਸ ਬਜਟ ਨੂੰ ਦੇਖਣ ਤੋਂ ਬਾਅਦ ਇੱਕ ਮੰਗ ਹੈ ਕਿ ਜਿਹੜਾ ਇੰਡਸਟਰੀਅਲ ਲਗਾ ਬੋਸ਼ਤ ਦਿੱਤੇ ਗਏ ਉਹ ਇੱਕ ਜ਼ਰੂਰ ਪੰਜਾਬ ਨੂੰ ਖਾਸ ਜਲੰਧਰ ਨੂੰ ਦਿੱਤਾ ਜਾਵੇ ਇਹ ਸਾਡੀ ਮੰਗ ਹੈ Just, just okay, a